ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ। ਇਸਤਰੀ ਮੁਲਾਜ਼ਮਾਂ ਦਾ ਸ਼ੋਸ਼ਣ ਕਰਨ ਵਾਲਾ ਬੀਪੀਓ ਪੋਲਾ ਸਿੰਘ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਪੀਓ ਪੋਲਾ ਸਿੰਘ ਮੁਰਦਾਬਾਦ। ਮੁਰਦਾਬਾਦ। ਪੀੜਤ ਅਧਿਆਪਕਾਂ ਨੂੰ ਇਨਸਾਫ ਦਿਓ। ਇਸਤਰੀ ਮੁਲਾਜ਼ਮ ਤਾਲਮੇਲ ਫਰੰਟ ਜਿੰਦਾਬਾਦ। ਭ੍ਰਿਸ਼ਟ ਅਫਸਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗਲਤ ਅਫਸਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੀਪੀਓ ਪੋਲਾ ਸਿੰਘ ਮੁਰਦਾਬਾਦ। ਮੁਰਦਾਬਾਦ। ਮੁਅੱਤਲ ਕਰੋ। ਪੀੜਤ ਅਧਿਆਪਕਾਂ ਨੂੰ ਇਨਸਾਫ ਦਿਓ। ਇਨਸਾਫ ਦਿਓ, ਇਨਸਾਫ ਦਿਓ। ਬੀਪੀਓ ਪੋਲਾ ਸਿੰਘ। ਮੰਗਾਂ ਇਹ ਨੇ ਕਿ 16 ਅਗਸਤ ਤੋਂ ਸਾਡੀਆਂ ਅਧਿਆਪਕਾਵਾਂ ਨੇ ਦੋ, ਜਿਹੜੇ ਬਲਾਕ ਫਤਿਹਗੜ੍ਹ ਚੂੜੀਆਂ ਤੋਂ ਨੇ ਮੈਡਮ ਸੁਖਪ੍ਰੀਤ ਗਿੱਲ, ਜਿਹੜੇ ਕਿ ਸਕੂਲ ਮੰਜਿਆਂਵਾਲੀ ਤੋਂ ਟਰਾਂਸਫਰ ਹੋ ਕੇ ਤੇ ਸਰਕਾਰੀ ਪ੍ਰਾਇਮਰੀ ਸਕੂਲ ਖਹਿਰਾ ਦੇ ਵਿੱਚ ਆਏ ਆ। ਉਹਨਾਂ ਨੇ ਤਕਰੀਬਨ 16 ਅਗਸਤ ਤੋਂ ਜੋ ਉਹਨਾਂ ਦੇ ਨਾਲ ਬੀਪੀਓ ਪੋਲਾ ਸਿੰਘ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਆ, 16 ਅਗਸਤ ਤੋਂ ਡੀਓ ਦਫ਼ਤਰ ਨੂੰ ਲਗਾਤਾਰ ਅਪਰੋਚ ਕਰ ਰਹੇ ਆ। ਉਸ ਤੋਂ ਬਾਅਦ ਸਰਕਾਰੀ ਪ੍ਰਾਇਮਰੀ ਸਕੂਲ ਧੀਰਾ ਤੋਂ ਨੇ ਸਾਡੇ ਮੈਡਮ ਕਮਲਪ੍ਰੀਤ, ਜਿਹੜੇ ਲਗਭਗ 10 ਸਤੰਬਰ ਤੋਂ ਉਹਨਾਂ ਨੂੰ ਕੋਈ ਡੀਓ ਦਫ਼ਤਰ ਤਾਈਂ ਕੰਮ ਸੀ, ਉਹਨਾਂ ਨੂੰ ਵੀ ਇਹ ਅਫਸਰ ਲਗਾਤਾਰ ਪਰੇਸ਼ਾਨ ਕਰ ਰਿਹਾ। ਉਹਨਾਂ ਨੇ ਵੀ ਬਾਰ-ਬਾਰ ਇਸ ਦਫ਼ਤਰ ਨੂੰ ਅਪਰੋਚ ਕੀਤਾ, ਡੀਪੀਆਈ ਦਫ਼ਤਰ ਨੂੰ ਵੀ ਅਪਰੋਚ ਕੀਤਾ। ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਵੀ ਇੱਕ ਮੰਗ ਪੱਤਰ ਹੈ ਜਿਹੜਾ ਇਸ ਅਫਸਰ ਦੀਆਂ ਜਿਹੜੀਆਂ ਵਧੀਕੀਆਂ ਹੈ ਜਾਂ ਜੋ ਵੀ ਇਹਨੇ ਗਲਤ ਕੀਤਾ ਉਹਦੇ ਪ੍ਰਤੀ ਸੁਚੇਤ ਕਰਵਾਉਣ ਵਾਸਤੇ ਡੀਓ ਦਫ਼ਤਰ ਨੂੰ ਦੇ ਕੇ ਗਏ ਆ। ਪਰ ਇੰਨੇ ਦਿਨ ਹੋਣ ਦੇ ਬਾਵਜੂਦ ਵੀ ਲਗਭਗ ਮਹੀਨਾ ਡੇਢ ਹੋ ਗਿਆ ਕਿ ਇਸ ਦਫ਼ਤਰ ਵੱਲੋਂ ਕੋਈ ਵੀ ਵਿਭਾਗੀ ਜਿਹੜੀ ਕਾਰਵਾਈ ਨਹੀਂ ਕੀਤੀ ਗਈ। ਉਹਦੇ ਰੋਸ ਵਜੋਂ ਅਸੀਂ ਅੱਜ ਇੱਥੇ ਮੁਜ਼ਾਹਰਾ ਕਰ ਰਹੇ ਹਾਂ ਤੇ ਜਦੋਂ ਤੱਕ ਇਹ ਬਣਦੀ ਕਾਰਵਾਈ ਵਿਭਾਗ ਨਹੀਂ ਕਰਦਾ, ਦਫ਼ਤਰ ਨਹੀਂ ਕਰਦਾ, ਅਸੀਂ ਉਦੋਂ ਤੱਕ ਲਗਾਤਾਰ ਹੈ ਜਿਹੜਾ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਉਹ ਜਾਰੀ ਰੱਖਾਂਗੇ।
ਤੁਹਾਨੂੰ ਮਿਲਿਆ ਹੁਣ ਇੱਥੇ ਕੋਈ ਆ ਕੇ?
ਨਹੀਂ ਜੀ, ਇੱਥੇ ਸਾਨੂੰ ਕੋਈ ਨਹੀਂ ਮਿਲਿਆ ਹਾਲੇ। ਹਾਲੇ ਅਸੀਂ ਪਹੁੰਚੇ ਹੀ ਹਾਂ ਤੇ ਵੇਖਦੇ ਹਾਂ ਅੱਗੇ ਕੀ ਬਣਦਾ।
ਜੇਕਰ ਨਹੀਂ ਤੁਹਾਡੀ ਜਿਹੜੀ ਆ ਕਾਰਵਾਈ ਹੁੰਦੀ ਉਸ ਬੀਪੀਓ ਦੇ ਖਿਲਾਫ, ਤਾਂ ਕੀ ਅਗਲਾ ਸੰਘਰਸ਼ ਰਹੇਗਾ?
ਟੀਚਰ ਸਰਕਾਰੀ ਪ੍ਰਾਇਮਰੀ ਸਕੂਲ ਖੈਰਾ ਤੋਂ, ਪਹਿਲਾਂ ਮੰਜਿਆਂਵਾਲੀ ਸੀ। ਇਸ ਸਾਡੇ ਜਿਹੜੇ ਸਤਿਕਾਰਯੋਗ ਬੀਪੀਓ ਪੋਲਾ ਸਿੰਘ ਜੀ ਹੈ, ਇਹ ਪਹਿਲਾਂ ਇਹਨਾਂ ਦਾ ਕੀ ਕਰੈਕਟਰ ਹੈ ਉਹ ਮੈਂ ਤੁਹਾਨੂੰ ਦੱਸਦਾ। ਪਹਿਲਾਂ ਇਹ ਤੁਹਾਨੂੰ ਗਲਤ ਮੈਸੇਜ ਕਰਨਗੇ, ਜੇ ਤੁਸੀਂ ਰਿਸਪੌਂਸ ਕਰਤਾ ਤੇ ਫਿਰ ਤੁਸੀਂ ਸਹੀ ਹੋ, ਜੇ ਤੁਸੀਂ ਉਹਦਾ ਵਿਰੋਧ ਕਰਤਾ ਜਾਂ ਇਗਨੋਰ ਕਰਤਾ ਜਾਂ ਬਲੌਕ ਕਰਤਾ, ਫਿਰ ਤੁਹਾਨੂੰ ਉਹ ਕਿਸੇ ਵੀ ਹੱਦ ਤੱਕ, ਭਾਵੇਂ ਉਹ ਗ੍ਰਾਂਟਾਂ ਦਾ ਸਿਲਸਿਲਾ ਹੋਵੇ, ਭਾਵੇਂ ਉਹ ਕਿਸੇ ਵੀ ਤਰ੍ਹਾਂ ਦਾ। ਹੁਣ ਮੇਰੀ ਜਿੱਦਾਂ ਬਦਲੀ ਹੋਈ ਸੀ, ਉਹਦੇ ਵਿੱਚ ਵੀ ਇਹਨਾਂ ਨੇ ਬਹੁਤ ਹੀ ਖੱਜਲ ਖਰਾਬ, 14-15 ਦਿਨ ਸਾਨੂੰ ਖਰਾਬ ਕੀਤਾ। ਅਸੀਂ ਡੀਓ ਮੈਡਮ ਦੇ ਧਿਆਨ 'ਚ ਲਿਆਂਦਾ ਤੇ ਉਹਨਾਂ ਨੇ ਜਵਾਬ ਦੇ ਦਿੱਤਾ ਅੱਗੋਂ ਵੀ ਸਾਡੇ ਹੱਥ ਖੜੇ ਨੇ, ਤੇ ਡੀਪੀਆਈ ਮੈਡਮ ਕੋਲ ਗਏ, ਫਿਰ ਵੀ ਨਹੀਂ, ਉਹਨਾਂ ਦੀ ਵੀ ਨਹੀਂ ਮੰਨੀ। ਫਿਰ ਆਪਣੇ ਚਲੋ ਉਸ ਤੋਂ ਬਾਅਦ ਇਹ ਹੁੰਦਾ ਵੀ ਮੇਰੀ ਉਸੇ ਪਰੇਸ਼ਾਨੀ ਦੌਰਾਨ ਜੋ ਇਹਨਾਂ ਨੇ ਹਰਾਸਮੈਂਟ ਦਿੱਤੀ 14-15 ਦਿਨ ਰਿਲੀਵਿੰਗ, ਉਹਨਾਂ ਦੌਰਾਨ ਹੀ ਇਹਨਾਂ ਨੇ ਮੇਰੇ ਫੈਮਿਲੀ ਵੱਲੋਂ ਆਫੀਸ਼ੀਅਲ ਗਰੁੱਪ ਵਿੱਚ ਮੇਰੇ ਫਾਦਰ ਵੱਲੋਂ ਕੂੜ ਪ੍ਰਚਾਰ ਕੀਤਾ, ਜਿਹਦਾ ਕਿ ਮੈਂ ਵਿਰੋਧ ਕਰਦੇ ਹੋਏ ਉਹ ਵੀ ਮੈਂ ਆਪਣੇ ਐਸਐਸਪੀ ਜਿਹੜੇ ਬਟਾਲਾ ਨੇ, ਡੀਐਸਪੀ ਫਤਿਹਗੜ੍ਹ ਚੂੜੀਆਂ ਨੇ, ਉਹਨਾਂ ਨੂੰ ਕੰਪਲੇਂਟ ਕੀਤੀ ਹੋਈ ਹੈ। ਉਹਦੀ ਕਾਰਵਾਈ ਵੀ ਚੱਲਦੀ ਪਈ ਹੈ। ਤੇ ਇਹਨਾਂ ਦੇ ਹੋਰ ਵੀ ਕਈ ਪਿਛਲੇ ਬਲਾਕਾਂ ਦੇ ਵੀ ਇਹੋ ਹੀ ਹੈਗੇ ਕੰਮ ਕਿ ਔਰਤਾਂ ਪ੍ਰਤੀ ਗਲਤ ਨਿਗਾਹ ਨਾ, ਉਹਨਾਂ ਨਾਲ ਸਹਿਮਤੀ ਅਸੀਂ ਪ੍ਰਗਟਾਵਾਂਗੇ ਵੀ ਉਹਨਾਂ ਦੇ ਕੰਮਾਂ, ਗਲਤ ਕੰਮਾਂ 'ਚ ਸਹਿਮਤ ਨਾ ਹੋਵਾਂਗੇ, ਫਿਰ ਉਹ ਉਹਨਾਂ ਨੂੰ ਕਿਸੇ ਵੀ ਹੱਦ ਤੱਕ, ਭਾਵੇਂ ਉਹ ਗ੍ਰਾਂਟਾਂ ਨੂੰ ਲੈ ਕੇ ਹੋਏ, ਕੋਈ ਵੀ ਕਹਿ ਲਓ ਵੀ ਇਹਨਾਂ ਨੇ ਪੂਰਾ ਹਰਾਸ ਕਰਨਾ ਹੀ ਕਰਨਾ ਹੈ।
ਹੁਣ ਕੋਈ ਵਿਭਾਗੀ ਕਾਰਵਾਈ ਕੀਤੀ ਗਈ ਬੀਪੀਓ ਖਿਲਾਫ?
ਹਾਂਜੀ, ਚੱਲ ਰਹੀ ਹੈ, ਪਰ ਉੱਤੇ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ ਸਖਤ।
ਹੁਣ ਤੁਹਾਨੂੰ ਮਿਲਿਆ ਇੱਥੇ ਕੋਈ ਆ ਗਿਆ
ਨਹੀਂ ਜੀ, ਬਿਲਕੁਲ ਨਹੀਂ। ਤੁਹਾਡੇ ਸਾਹਮਣੇ ਬੈਠੇ ਆ, ਕੋਈ ਇੱਥੇ ਅਜੇ ਕੋਈ ਸੁਣ ਨਹੀਂ ਰਿਹਾ, ਕੋਈ ਸਾਨੂੰ ਪੁੱਛ ਨਹੀਂ ਰਿਹਾ ਵੀ ਕਿਹੜੇ ਸਿਲਸਿਲੇ ਚ ਆਏ ਹੋ। ਬਸ ਇਦਾਂ ਹੀ ਆ, ਦਰਵਾਜ਼ੇ ਬੰਦ ਨੇ, ਤਾਲੇ ਲੱਗੇ ਨੇ, ਵੇਖ ਲਓ।
ਕੀ ਮੰਗ ਕਰ ਰਹੇ ਤੁਸੀਂ?
ਮੰਗ ਇਹ ਵੀ ਇਹਨੂੰ ਸਸਪੈਂਡ ਹੀ ਕੀਤਾ ਜਾਵੇ। ਜਿੰਨੇ ਇਹਨਾਂ ਦੇ ਪਿਛਲੇ ਵੀ ਚਿੱਠੇ ਸਾਰੇ ਸਾਹਮਣੇ ਸਾਡੇ ਯੂਨੀਅਨ ਦੇ ਧਿਆਨ 'ਚ ਆ ਗਏ ਨੇ, ਤੇ ਮੈਂ ਤੇ ਚਲੋ ਉਸ ਚੋਂ ਹੁਣੀ ਲੰਘੀ ਆ, ਚਲੋ ਹੁਣ ਹੀ ਵਾਹ ਪਿਆ, ਪਰ ਉਹਨਾਂ ਦੇ ਹਾਲਾਤਾਂ 'ਚ ਵੀ ਮੈਂ ਮਤਲਬ ਕਿ ਮੈਨੂੰ ਇਹਨੇ ਪੂਰਾ ਇਸ ਬੰਦੇ ਨੇ ਕਹਿ ਲਓ ਵੀ ਮੇਰੀ ਫੈਮਿਲੀ ਤੱਕ ਸਫਰ ਕਰ ਰਹੀ ਹੈ, ਮੇਰਾ ਬਾਹਰ ਅੰਦਰ ਨਾ ਨਿਕਲਣਾ ਮੁਸ਼ਕਲ ਕਰਤਾ ਹੈ। ਮੇਰਾ ਆ ਪਿਛਲੇ ਦਿਨੀ ਇਹਨੇ ਪੁਤਲਾ ਵੀ ਸਾੜਿਆ ਇੱਕ ਲੇਡੀ ਦਾ। ਮੈਨੂੰ ਲੱਗਦਾ ਨਹੀਂ ਵੀ ਕਿ ਹਿਸਟਰੀ 'ਚ ਕਿਸੇ ਟੀਚਰ ਦਾ ਅਧਿਆਪਕਾ ਵੱਲੋਂ ਉਹ ਇਹਨੇ ਹੀ ਉਹਨਾਂ ਨੂੰ ਪ੍ਰੈਸ਼ਰ ਦੇ ਕੇ ਕਿ ਮੈਨੂੰ ਇੱਥੋਂ ਆਪਣੇ ਫਤਿਹਗੜ੍ਹ ਚੂੜੀਆਂ ਤੋਂ, ਉਹਨਾਂ ਦਾ ਐਡੀਸ਼ਨਲ ਚਾਰਜ ਹੈ, ਟੀਚਰਾਂ ਨੂੰ ਆਪਣੇ ਕੌਨਫੀਡੈਂਸ ਲੈ ਕੇ ਵੀ ਮੈਨੂੰ ਇੱਥੋਂ ਨਾ ਕੱਢਿਆ ਜਾਵੇ। ਮੇਰਾ ਪੁਤਲਾ ਸੜਵਾਇਆ ਗਿਆ ਉੱਥੇ ਫਤਿਹਗੜ੍ਹ ਚੂੜੀਆਂ। ਇਹ ਮੈਨੂੰ ਲੱਗਦਾ ਵੀ ਪਹਿਲੀ ਵਾਰੀ ਹੋਇਆ ਹੋਏਗਾ, ਇਸ ਹੱਦ ਤੱਕ ਉਹ ਇਹ ਬੰਦਾ ਗਿਰ ਚੁੱਕਾ ਹੈ।
ਕਿੱਥੇ ਡਿਊਟੀ ਕਰਦਾ ਹੈ?
ਕੌਣ ਜੀ?
ਜਿਹੜਾ ਬੀਪੀਓ ਕਿੱਥੇ ਡਿਊਟੀ ਕਰ ਰਿਹਾ?
ਫਤਿਹਗੜ੍ਹ ਚੂੜੀਆਂ ਐਡੀਸ਼ਨਲ ਹੈ, ਵੈਸੇ ਇਹਨਾਂ ਕੋਲ ਕਾਦੀਆਂ 2 ਬਲਾਕ ਵੀ ਹੈ।